ਅੱਜ ਦਿਨ ਚੜ੍ਹਦੇ ਸਾਰ ਛੇ ਵਜੇ ਦੇ ਨਜ਼ਦੀਕ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਰੇਡ ਮਾਰਦੇ ਨੇ, ਜਿਹਦੇ ਵਿੱਚ ਰਾਹੁਲ ਮਨਚੰਦਾ, ਜੋ ਕਿ ਸ਼ਿਵ ਸੈਨਾ ਹਿੰਦ ਦੇ ਸੂਬੇ ਦੇ ਯੂਥ ਮੋਰਚੇ ਦੇ, ਯੁਵਾ ਮੋਰਚੇ ਦੇ ਪ੍ਰਧਾਨ ਵੀ ਨੇ। ਰਾਹੁਲ ਜੀ, ਅੱਜ ਦਾ ਦਿਨ ਜਦੋਂ ਚੜ੍ਹਦਾ ਤਾਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਇਨਫੋਰਮੇਸ਼ਨ ਮਿਲਦੀ ਆ ਤਾਂ ਕਿਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੇ ਹੋ?
ਪ੍ਰਧਾਨ ਜੀ ਦਾ ਫੋਨ ਆਇਆ ਮੈਨੂੰ, ਮੈਂ ਫੋਨ ਅਟੈਂਡ ਕੀਤਾ। ਉਹਨਾਂ ਨੇ ਕਿਹਾ ਜੀ, ਉਹਨਾਂ ਨੇ ਮੈਨੂੰ ਦੱਸਿਆ ਕਿ ਅੱਜ ਇੱਥੇ ਇੱਥੇ ਇਨਫੋਰਮੇਸ਼ਨ ਮਿਲੀ ਹੈ ਗਊ ਰਕਸ਼ਾ ਦਲ ਵੱਲੋਂ ਤੇ ਟੀਮ ਦਾ ਯੂਥ ਦਾ ਪ੍ਰਧਾਨ ਹੋਣ ਕਰ ਨਾਤੇ ਔਰ ਬਿਲਕੁਲ ਇਸ ਵਾਰਦਾਤ ਦੇ ਬਿਲਕੁਲ ਕਲੋਜ਼ ਹੋਣ ਕਰਕੇ ਮੈਨੂੰ ਸਭ ਤੋਂ ਪਹਿਲਾਂ ਫੋਨ ਆਇਆ ਕਿ ਤੁਸੀਂ ਆਪਣੀ ਟੀਮ ਲੈ ਕੇ ਪਹੁੰਚੋ।
ਹੂੰ ਜੀ।
ਤੇ ਅਸੀਂ ਜਦ ਉੱਥੇ ਪਹੁੰਚੇ ਸੀ, ਮਤਲਬ ਸਾਨੂੰ ਇਹ ਸਵੇਰੇ ਉੱਠਦੇ ਸਾਰ ਹੀ ਇਹੋ ਜਿਹੀ ਖਬਰ ਮਿਲ ਗਈ ਜਿਹਦੇ ਨਾਲ ਪਹਿਲਾਂ ਤਾਂ ਦਿਲ ਹੀ ਖਰਾਬ ਹੋ ਗਿਆ ਹੈ ਨਾ, ਕਿ ਉੱਥੇ ਸੱਤ ਤੋਂ ਅੱਠ ਗਊਆਂ ਦਾ ਕਹਿੰਦੇ ਕਿ ਵੱਢੀਆਂ ਹੋਈਆਂ। ਵੀਡੀਓ 'ਚ ਦੇਖਿਆ ਹੋਇਆ ਗਰਦਨਾਂ ਤੱਕ, ਮਤਲਬ ਗਰਦਨ ਵੱਢ, ਗਰਦਨਾਂ ਸਾਈਡ ਪਈਆਂ ਔਰ ਮਾਸ ਮਤਲਬ ਉੱਥੇ ਹੀ ਪਿਆ ਹਲੇ, ਉਹਨਾਂ ਦਾ ਮਾਸ ਵੱਢ ਕੇ ਜਿਹੜਾ ਹੁੰਦਾ ਇਹ ਪੈਕਿੰਗ ਲਈ ਸ਼ੁਰੂ ਹੋ ਗਿਆ ਸੀ ਪ੍ਰੋਸੈਸ ਜਦ ਅਸੀਂ ਪਹੁੰਚੇ ਹਾਂ ਉੱਥੇ।
ਕੁਝ ਮਾਸ ਤਾਂ ਜਿਹੜਾ ਉਹ ਹੱਡੀਆਂ ਤੋਂ ਅਲੱਗ ਵੀ ਕਰ ਦਿੱਤਾ ਪਿਆ ਸੀ, ਬੋਨਲੈਸ।
ਹਾਂ, ਮੈਂ ਉਹੀ ਕਹਿ ਰਿਹਾ ਕਿ ਬੋਨਲੈਸ ਤੌਰ ਤੇ ਪੈਕਿੰਗ ਲਈ ਸ਼ੁਰੂ ਹੋ ਗਿਆ ਸੀ ਉਹ।
ਜੀ ਜੀ।
ਇਸ ਤੋਂ ਬਾਅਦ ਪਹਿਲਾਂ ਤਾਂ ਅਸੀਂ ਰੋਏ, ਮੈਂ ਰੋਇਆ, ਸਾਡੇ ਪ੍ਰਧਾਨ ਜੀ ਆਏ ਉੱਥੇ, ਉਹਨਾਂ ਦੇ ਉਹਨਾਂ ਦੇ ਵੀ ਅੱਖਾਂ 'ਚ ਹੰਝੂ ਆ ਕੇ ਦੇਖ ਕੇ ਯਾਰ ਕਿਆ ਹੋ ਰਿਹਾ ਸਾਡੇ ਹਿੰਦੂ ਧਰਮ ਦੀ ਚੀਜ਼, ਹਨਾ।
ਉੱਥੇ ਇੱਕ ਮੂਮੈਂਟ ਇੱਕ ਮੂਮੈਂਟ ਹੋਰ ਸੀਗਾ ਜਦੋਂ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਜਦੋਂ ਫੜ ਲਿੱਤਾ ਗਿਆ ਸੀ ਤਾਂ ਇੱਕ ਗਾਂ ਨੇ ਇੱਕ ਬੱਚੇ ਨੂੰ ਜਨਮ ਵੀ ਦਿੱਤਾ ਉੱਥੇ।
ਹਾਂ, ਸਾਢੇ ਚਾਰ ਪੰਜ ਵਜੇ ਪਹੁੰਚੇ। ਜਿਹੜੇ ਸਾਡੇ ਗੁਰਪ੍ਰੀਤ ਜੀ ਹੈ, ਡੀ ਡੀ ਰਾਣਾ ਜੀ ਦੀ ਟੀਮ, ਉਹ ਪਹਿਲਾਂ ਪਹੁੰਚ ਗਈ ਸੀ। ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਟੋਰਚਾਂ ਮਾਰ ਰਹੇ ਸੀਗੇ ਤਾਂ ਹਨੇਰੇ 'ਚ ਜੰਗਲ 'ਚ ਦੂਰ ਤੋਂ ਹੀ ਟੋਰਚ ਦਾ ਪਤਾ ਲੱਗ ਜਾਂਦਾ, ਤਾਂ ਉਹਨਾਂ ਦਾ ਸ਼ਾਇਦ ਕੋਈ ਰਾਸਤਾ ਸੀ, ਉਸ ਰਾਸਤੇ 'ਚੋਂ ਨਿਕਲ ਗਏ, ਪਰ ਬਾਈਕਸ ਆਪਣੀਆਂ ਉੱਥੇ ਛੱਡ ਕੇ ਜੋ ਸਾਨੂੰ ਮਿਲ ਗਈਆਂ।
ਹੂੰ
ਉੱਥੇ ਕੋਈ ਹਥਿਆਰ ਨਹੀਂ ਗਿਆ। ਹਾਂ, ਮੌਕੇ 'ਤੇ ਇੱਕ ਬੰਦਾ ਜ਼ਰੂਰ ਭੱਜਦੇ ਫੜ ਲਿਆ ਸੀ। ਇਹ ਵਿਕਦਾ ਕਿਤੇ ਖਾਣ ਲਈ ਵਿਕਦਾ ਹੋਊਗਾ ਹਨਾ, ਜਿਹੜੇ ਹੋਟਲਾਂ 'ਚ ਜਾਂਦਾ ਹੈ ਉਹਨਾਂ ਦੀ ਇਨਫੋਰਮੇਸ਼ਨ ਸਾਨੂੰ ਪਤਾ ਹੋਵੇ, ਅਸੀਂ ਕਢਵਾਉਣੇ ਚਾਹੁੰਦੇ ਹਾਂ ਉਹਨਾਂ ਦੇ ਥਰੂ ਕਿ ਕਿੱਥੇ ਵਿਕਦਾ ਤਾਂ ਕਿ ਉਹਨਾਂ 'ਤੇ ਪਰਚਾ ਕਰਾਇਆ ਜਾਵੇ ਜਿਹੜੇ ਹੋਟਲ ਵਾਲੇ ਹੈਗੇ ਆ।
ਜੀ ਜੀ ਬਿਲਕੁਲ। ਹੂੰ
ਪਹਿਲਾ ਸਾਡਾ ਸਟੈਪ ਇਹ। ਦੂਸਰਾ, ਇਸ ਤੋਂ ਬਾਅਦ ਅਸੀਂ ਸੋਚਿਆ ਕਿ ਅਸੀਂ ਇੱਕ ਵਾਰ ਇਹ ਚੀਜ਼ ਕਰ ਲਈਏ, ਅਸੀਂ ਜਿੰਨੇ ਵੀ ਸਾਡੇ ਐਮ ਐਲ ਏ ਆ, ਐਮ ਪੀ ਜਿਹੜੇ ਸੰਸਦ ਤੱਕ ਇਹ ਚੀਜ਼ ਸਾਡੀ ਲੈ ਕੇ ਜਾ ਸਕਦੇ ਹਾਂ ਕਿ ਇਸ ਦੇ ਖਿਲਾਫ ਇੱਕ ਨਵਾਂ ਰੂਲ ਬਣਵਾ ਸਕਦੇ ਹਾਂ।
ਕਿਤੇ ਨਾ ਕਿਤੇ ਜਦੋਂ ਕੋਈ ਇੱਦਾਂ ਦਾ ਸਿਸਟਮ ਹੈ ਜਾਂ ਇੱਦਾਂ ਦਾ ਜਦੋਂ ਕੰਮ ਸਾਹਮਣੇ ਆਉਂਦਾ, ਉਹਦਾ ਪਰਦਾਫਾਸ਼ ਹੁੰਦਾ ਹੈ, ਤਾਂ ਵਿੱਚੋਂ ਕਈ ਪਰਸੈਂਟ ਤਾਂ ਹਿੰਦੂ ਹੀ ਨਿਕਲਦੇ ਨੇ ਜਿਹੜੇ ਵਿੱਚ ਰਲੇ ਹੁੰਦੇ ਨੇ, ਜਿਹੜੇ ਕੰਮ ਕਰ ਰਹੇ ਹੁੰਦੇ ਨੇ।
ਤੁਸੀਂ ਦੇਖ ਰਹੇ ਹੋ NEWS ਸੱਤ PUNJAB ਤੇ ਮੈਂ ਹਾਂ ਰੋਹਿਤ ਸੂਦ। ਜਿਸ ਤਰ੍ਹਾਂ ਕਿ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ, ਅਪਲੋਡ ਕੀਤੀ ਹੈ ਪੇਜ ਦੇ ਉੱਤੇ, ਜਿਹਦੇ ਵਿੱਚ ਅੱਜ ਇੱਕੀ ਦਸੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਗੱਲ ਕਰੀਏ ਰਾਸ਼ਟਰੀ ਗਊ ਰਕਸ਼ਾ ਦਲ, ਸੰਯੁਕਤ ਗਊ ਰਕਸ਼ਾ ਦਲ ਤੇ ਸ਼ਿਵ ਸੈਨਾ ਹਿੰਦ ਦੀ ਇੱਕ ਟੀਮ ਵੱਲੋਂ ਇੱਕ ਗੁਪਤ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਜਗ੍ਹਾ ਤੇ ਛਾਪੇਮਾਰੀ ਕੀਤੀ ਜਾਂਦੀ ਆ। ਤਾਂ ਦੱਸਣਾ ਚਾਹਾਂਗੇ, ਇਨਫੋਰਮੇਸ਼ਨ ਹੁੰਦੀ ਹੈ ਕਿ ਇੱਕ ਜਗ੍ਹਾ ਦੇ ਉੱਤੇ ਜਦੋਂ ਸਮਰਾਲੇ ਤੋਂ ਆਪਾਂ ਚਮਕੌਰ ਸਾਹਿਬ ਵੱਲ ਨੂੰ ਜਾਂਦੇ ਆ, ਇੱਕ ਜਗ੍ਹਾ ਦੇ ਉੱਤੇ ਬਿਲਕੁਲ ਨਹਿਰ ਦੇ ਨਾਲ ਬੁੱਚੜਖਾਨਾ ਇੱਕ ਚਲਾਇਆ ਜਾ ਰਿਹਾ ਸੀ। ਦੱਸਣਾ ਚਾਹਾਂਗੇ, ਬੁੱਚੜਖਾਨੇ ਦਾ ਮਤਲਬ ਹੈ ਜਿਹੜਾ ਜਿਹੜੇ ਪਸ਼ੂ ਹੁੰਦੇ ਨੇ, ਚਾਹੇ ਉਹ ਗੱਲ ਕਰੀਏ ਗਾਵਾਂ ਹੋਣ, ਤਾਂ ਉਹਨਾਂ ਨੂੰ ਵੱਢ ਕੇ ਉਹਨਾਂ ਦਾ ਮਾਂਸ ਹੈ ਜਿਹੜਾ ਉਹ ਸਪਲਾਈ ਦਾ ਕੰਮ ਹੈ ਜਿਹੜਾ, ਉਹਨੂੰ ਬੁੱਚੜਖਾਨਾ ਕਿਹਾ ਜਾਂਦਾ। ਤਾਂ ਬਿਲਕੁਲ ਉੱਥੇ ਸਵੇਰੇ ਅੱਜ ਦਿਨ ਚੜ੍ਹਦੇ ਸਾਰ ਛੇ ਵਜੇ ਦੇ ਨਜ਼ਦੀਕ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਰੇਡ ਮਾਰਦੇ ਨੇ, ਜਿਹਦੇ ਵਿੱਚ ਰਾਹੁਲ ਮਨਚੰਦਾ, ਜੋ ਕਿ ਸ਼ਿਵ ਸੈਨਾ ਹਿੰਦ ਦੇ ਸੂਬੇ ਦੇ ਯੂਥ ਮੋਰਚੇ ਦੇ, ਯੁਵਾ ਮੋਰਚੇ ਦੇ ਪ੍ਰਧਾਨ ਵੀ ਨੇ। ਰਾਹੁਲ ਜੀ, ਅੱਜ ਦਾ ਦਿਨ ਜਦੋਂ ਚੜ੍ਹਦਾ ਤਾਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਇਨਫੋਰਮੇਸ਼ਨ ਮਿਲਦੀ ਆ ਤਾਂ ਕਿਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੇ ਹੋ?
ਪਹਿਲਾਂ ਤਾਂ ਜੀ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ।
ਜੀ।
ਸਵੇਰੇ ਸਾਨੂੰ ਫੋਨ ਆਇਆ ਸਾਢੇ ਕੁ ਛੇ ਵਜੇ, ਸਾਢੇ ਕੁ ਤਿੰਨ ਵਜੇ ਦੀ ਗੱਲ ਹੈ। ਮੇਰਾ ਫੋਨ ਵੱਜਿਆ ਤੇ ਪਹਿਲੇ ਦਿਨ ਤਾਂ ਕੋਈ ਵੀ ਨਹੀਂ ਚੱਕਦਾ। ਮੈਨੂੰ ਦੁਬਾਰਾ ਤੇ ਫਿਰ ਬੈਕ ਕਾਲ ਆਈ। ਮੈਂ ਸੁੱਤਾ ਪਿਆ ਸੀ, ਮੈਂ ਦੇਖਿਆ ਕਿ ਮੈਨੂੰ ਨਿਸ਼ਾਂਤ ਸ਼ਰਮਾ ਜੀ ਦਾ ਫੋਨ ਆ ਰਿਹਾ ਤੇ ਪ੍ਰਧਾਨ ਜੀ ਦਾ ਫੋਨ ਆਇਆ ਮੈਨੂੰ।
ਜੀ।
ਮੈਂ ਫੋਨ ਅਟੈਂਡ ਕੀਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਇੱਥੇ ਇਨਫੋਰਮੇਸ਼ਨ ਮਿਲੀ ਹੈ ਗਊ ਰਕਸ਼ਾ ਦਲ ਵੱਲੋਂ ਤੇ ਟੀਮ ਦਾ ਯੂਥ ਦਾ ਪ੍ਰਧਾਨ ਹੋਣ ਨਾਤੇ ਔਰ ਬਿਲਕੁਲ ਇਸ ਵਾਰਦਾਤ ਦੇ ਬਿਲਕੁਲ ਕਲੋਜ਼ ਹੋਣ ਕਰਕੇ ਮੈਨੂੰ ਸਭ ਤੋਂ ਪਹਿਲਾਂ ਫੋਨ ਆਇਆ ਕਿ ਤੁਸੀਂ ਆਪਣੀ ਟੀਮ ਲੈ ਕੇ ਪਹੁੰਚੋ।
ਹੂੰ ਜੀ।
ਤੇ ਅਸੀਂ ਜਦ ਉੱਥੇ ਪਹੁੰਚੇ ਸੀ, ਮਤਲਬ ਸਾਨੂੰ ਸਵੇਰੇ ਉੱਠਦੇ ਸਾਰ ਹੀ ਇਹੋ ਜਿਹੀ ਖਬਰ ਮਿਲ ਗਈ ਜਿਹਦੇ ਨਾਲ ਪਹਿਲਾਂ ਤਾਂ ਦਿਲ ਹੀ ਖਰਾਬ ਹੋ ਗਿਆ ਹੈ ਨਾ, ਕਿ ਉੱਥੇ ਸੱਤ ਤੋਂ ਅੱਠ ਗਊਆਂ ਦਾ ਕਹਿੰਦੇ ਕਿ ਵੱਢੀਆਂ ਹੋਈਆਂ ਤੇ ਬੁੱਚੜਖਾਨੇ ਦੀ ਇਨਫੋਰਮੇਸ਼ਨ ਮਿਲੀ, ਅਸੀਂ ਗਏ ਤੇ ਉੱਥੇ ਤੁਹਾਨੂੰ ਪਤਾ ਹੀ ਹੈ ਕੀ ਮਾਹੌਲ ਸੀਗਾ ਉੱਥੇ ਦਾ।
ਰਾਹੁਲ ਜੀ, ਜੇ ਗੱਲ ਕਰੀਏ ਤਾਂ ਨਿਸ਼ਾਂਤ ਜੀ ਨਾਲ ਵੀ ਗੱਲ ਹੋਈ, ਉਹਨਾਂ ਨੇ ਦੱਸਿਆ ਕਿ ਇੱਕ ਪਾਸੇ ਤਾਂ ਜਿਹੜੇ ਸ਼ਹੀਦੀ ਦਿਹਾੜੇ ਨੇ ਉਹ ਚੱਲ ਰਹੇ ਨੇ, ਸਭਾ ਦੇ ਦਿਨ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਹਰ ਕੋਈ ਪੰਜਾਬ ਦਾ ਇਤਿਹਾਸ ਜਾਣਦਾ, ਤਾਂ ਦੂਜੇ ਪਾਸੇ ਸਾਰੀ ਜਦੋਂ ਸੂਬੇ ਭਰ ਦੇ ਲੋਕ ਨਤਮਸਤਕ ਹੋਣ ਲਈ, ਗੱਲ ਕਰੀਏ ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਜਾਂ ਮਾਛੀਵਾੜੇ ਵੱਲ ਜਦੋਂ ਜਾ ਰਹੇ, ਤਾਂ ਉੱਥੇ ਇੱਦਾਂ ਦਾ ਮਾਹੌਲ, ਉੱਥੇ ਇੱਦਾਂ ਦੀ ਵਾਰਦਾਤ ਸਾਹਮਣੇ ਆਉਣਾ ਇਹ ਕਾਫੀ ਮਤਲਬ।
ਸਰਹੰਦ ਹਾਂ, ਅਸੀਂ ਰਾਤੀ ਵੀ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਆਏ ਹਾਂ, ਮੈਂ ਤੇ ਮੇਰੇ ਦੋਸਤ ਅਸੀਂ ਮੱਥਾ ਟੇਕ ਕੇ ਆਏ ਸੀਗੇ, ਚਮਕੌਰ ਸਾਹਿਬ ਤੋਂ ਹੀ ਵਾਪਸ ਆਏ ਸੀਗੇ ਅਸੀਂ।
ਹੂੰ
ਅਸੀਂ ਰਾਤੀ ਬਾਰਾਂ ਵਜੇ ਪਹੁੰਚੇ ਤੇ ਸਵੇਰੇ ਚਾਰ ਵਜੇ ਫਿਰ ਅਸੀਂ ਚਮਕੌਰ ਸਾਹਿਬ ਤੋਂ ਹੀ ਫੋਨ ਆ ਗਿਆ ਸਾਨੂੰ ਵੀ ਉੱਧਰ ਚਮਕੌਰ ਸਾਹਿਬ ਦੇ ਨੀਅਰ ਮਾਛੀਵਾੜਾ ਹੈ, ਮਾਛੀਵਾੜੇ ਕੋਲ ਇੱਕ ਪਿੰਡ ਹੈ, ਉੱਥੇ ਕੀ ਨਹਿਰ ਦੇ ਲਾਗੇ ਕੀ ਇੱਕ ਬੁੱਚੜਖਾਨਾ ਹੈ, ਤੇ ਮਤਲਬ ਸਾਨੂੰ ਸਮਝ ਨਹੀਂ ਆ ਰਿਹਾ ਲੋਕ ਕਿ ਇਹ ਚੀਜ਼ ਨਾਲ, ਮਤਲਬ ਤੁਸੀਂ ਇੱਕ ਅੰਦਾਜ਼ਾ ਲਗਾ ਸਕਦੇ ਹੋ ਗਊ ਦਾ ਵਜ਼ਨ ਕਿੰਨਾ ਕੁ ਹੋਏਗਾ?
ਹੂੰ
ਮੇਰੇ ਖਿਆਲ ਨਾਲ ਤਿੰਨ ਕੁਇੰਟਲ ਜਾਂ ਸਾਢੇ ਤਿੰਨ ਕੁਇੰਟਲ ਹੁੰਦਾ ਹੈ।
ਜੀ ਜੀ ਬਿਲਕੁਲ।
ਉਹਦਾ ਮਾਸ ਵੱਢ ਕੇ ਵੇਚਣਾ। ਅਸੀਂ ਉੱਥੇ ਜਾ ਕੇ ਦੇਖਿਆ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਜਿਹੜੀ ਸਾਨੂੰ ਉੱਥੇ ਜਾ ਕੇ ਅੱਜ ਬੜੀ ਚੀਜ਼ਾਂ ਲਈ ਅਸੀਂ ਕਵਰ ਕੀਤੀਆਂ ਜਾਂ ਸਾਨੂੰ ਹਲੇ ਕੱਲ੍ਹ ਫੇਰ ਜਾਣਾ ਉੱਥੇ, ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਅੱਜ ਸਾਡੇ ਕੋਲ ਡਿਸਕਲੋਜ਼ ਕਰ ਨਹੀਂ ਹੋਈਆਂ। ਇੱਕ ਤਾਂ ਅੱਜ ਅਸੀਂ ਜਦ ਪਹੁੰਚੇ, ਸਭ ਤੋਂ ਪਹਿਲਾਂ ਇੱਕ ਪ੍ਰੋਸੈਸ ਹੁੰਦਾ ਕਿ ਜਦ ਫੋਨ ਆਉਂਦਾ ਕਿ ਜਾਣਾ, ਅਸੀਂ ਥਾਣੇ ਨੋਟ ਕਰਾਇਆ ਤੇ ਉੱਥੇ ਮੁੰਡਾ ਫੜ ਵੀ ਲਿਆ ਇੱਕ ਮੌਕੇ ਤੇ, ਪਰ ਸੱਤ ਤੋਂ ਅੱਠ ਗਊਆਂ ਮਰੀਆਂ ਹੋਈਆਂ, ਇੱਕ ਬੰਦਾ ਮਾਰ ਨਹੀਂ ਸਕਦਾ।
ਜੀ।
ਉੱਥੇ ਉਹਦੇ ਹਥਿਆਰ ਨਹੀਂ ਮਿਲੇ। ਮੰਨ ਲਓ ਕੋਈ ਚੀਜ਼ ਵੱਢਣੀ ਆ, ਉਹਨਾਂ ਦੀ ਗਊਆਂ ਦੀ ਤੁਸੀਂ ਵੀਡੀਓ ਦੇਖਿਆ ਹੋਊਗਾ ਗਰਦਨਾਂ ਤੱਕ, ਮਤਲਬ ਗਰਦਨ ਵੱਢ ਕੇ ਗਰਦਨਾਂ ਸਾਈਡ ਪਈਆਂ ਔਰ ਮਾਸ ਮਤਲਬ ਉੱਥੇ ਹੀ ਪਿਆ ਹਲੇ, ਤੇ ਉਹਨਾਂ ਦਾ ਮਾਸ ਵੱਢ ਕੇ ਜਿਹੜਾ ਹੁੰਦਾ ਇਹ ਪੈਕਿੰਗ ਲਈ ਸ਼ੁਰੂ ਹੋ ਗਿਆ ਸੀ ਪ੍ਰੋਸੈਸ ਜਦ ਅਸੀਂ ਪਹੁੰਚੇ ਆ ਉੱਥੇ।
ਕੁਝ ਮਾਸ ਤਾਂ ਜਿਹੜਾ ਉਹ ਹੱਡੀਆਂ ਤੋਂ ਅਲੱਗ ਵੀ ਕਰ ਦਿੱਤਾ ਗਿਆ ਸੀ, ਬੋਨਲੈਸ।
ਹਾਂ, ਮੈਂ ਉਹੀ ਕਹਿ ਰਿਹਾ ਕਿ ਬੋਨਲੈਸ ਤੌਰ ਤੇ ਪੈਕਿੰਗ ਲਈ ਸ਼ੁਰੂ ਹੋ ਗਿਆ ਸੀ ਪਹਿਲਾਂ ਜਾ ਕੇ ਸਾਡੇ ਇੱਕ ਸਾਡੀ ਗਊ ਮਾਤਾ ਹਿੰਦੂ ਧਰਮ 'ਚ ਤਾਂ ਮਾਂ ਕਹਿੰਦੇ ਹਨ, ਤੇ ਪਹਿਲਾਂ ਤਾਂ ਸਾਡੇ ਹੰਝੂ ਨਿਕਲ ਕੇ ਦੇਖ ਕੇ, ਕਿਉਂਕਿ ਤੇ ਕੋਈ ਵੀ ਜੀਵ ਆ, ਪਸ਼ੂ ਆ, ਹਨਾ, ਉਹਦੇ ਚ ਹੈ ਤਾਂ ਜਾਨ ਹੀ ਹੈ।
ਜੀ ਉਹ ਜੀ। ਜੀ। ਬਿਲਕੁਲ ਬਿਲਕੁਲ।
ਤੇ ਸਾਨੂੰ ਹੋਇਆ ਕਿ ਯਾਰ ਇਹ ਕਿਉਂ ਕੀਤਾ ਜਾ ਰਿਹਾ, ਕਿ ਜੇ ਕੋਈ ਪੈਸੇ ਕਮਾਉਣ ਦੇ ਬਹੁਤ ਤਰੀਕੇ ਹੈ, ਕਿ ਇਸੀ ਚੀਜ਼ ਨਾਲ ਕਿਉਂ ਪੈਸੇ ਕਮਾਏ ਜਾਂਦੇ ਆ?
ਹੋਰ ਵੀ ਬਹੁਤ
ਬਹੁਤ ਬਹੁਤ ਬਿਜ਼ਨਸ ਹੈ। ਫਿਰ ਉਸ ਤੋਂ ਬਾਅਦ
ਅੱਛਾ, ਇੱਕ ਗੱਲ ਹੋਰ ਰਾਹੁਲ ਜੀ, ਕਈ ਵਾਰ ਮੈਂ ਦੇਖੀ ਹੈ ਕਿਤੇ ਨਾ ਕਿਤੇ ਜਦੋਂ ਕੋਈ ਇਦਾਂ ਦਾ ਸਿਸਟਮ ਹੈ ਜਾਂ ਇਦਾਂ ਦਾ ਜਦੋਂ ਕੰਮ ਸਾਹਮਣੇ ਆਉਂਦਾ, ਉਹਦਾ ਪਰਦਾਫਾਸ਼ ਹੁੰਦਾ ਹੈ, ਤਾਂ ਵਿੱਚੋਂ ਕਈ ਪਰਸੈਂਟ ਤਾਂ ਹਿੰਦੂ ਹੀ ਨਿਕਲਦੇ ਨੇ ਜਿਹੜੇ ਵਿੱਚ ਰਲੇ ਹੁੰਦੇ ਨੇ, ਜਿਹੜੇ ਕੰਮ ਕਰ ਰਹੇ ਹੁੰਦੇ ਨੇ। ਤੁਹਾਨੂੰ ਯਾਦ ਹੋਵੇ ਤੀਹ ਅਕਤੂਬਰ ਦੀ ਤੁਹਾਨੂੰ ਮੈਂ ਯਾਦ ਕਰਵਾਨਾ ਗੱਲ, ਜਦੋਂ ਜਿਹੜਾ ਨਵਾਂ ਹਾਈਵੇ ਬਣਿਆ ਟਰੱਕ ਫੜਿਆ ਸੀ, ਤਾਂ ਉਹ 'ਚ ਜਿਹੜਾ ਉਹ ਬੰਦਾ ਫੜਿਆ ਗਿਆ ਸੀ ਉਹ ਖੁਦ ਹਿੰਦੂ ਸੀ।
ਉੱਥੇ ਟਰੱਕ ਫੜਿਆ ਦੇਖੋ, ਪੰਜੋਂ ਉਂਗਲਾਂ ਇੱਕ ਬਰਾਬਰ ਤਾਂ ਉਹ ਟਰੱਕ ਲੁਧਿਆਣੇ ਦਾ ਇੱਕ ਵਿਅਕਤੀ ਹੈ ਚੰਨੀ ਚੰਨੀ ਦੇ ਚੰਨੀ ਮੇਰੇ ਖਿਆਲ ਨਾਲ ਸਿੱਖ ਕਮਿਊਨਿਟੀ ਸਰਦਾਰ ਹੈ, ਬਿਲਕੁਲ ਬਿਲਕੁਲ ਬਿਲੋਂਗ ਕਰਦਾ ਹੈ।
ਜੀ ਬਿਲਕੁਲ ਬਿਲਕੁਲ। ਜੀ, ਸਰਦਾਰ ਹੈ,
ਤੇ ਉਹ ਟਰੱਕ ਉਹਦਾ ਸੀਗਾ, ਉਹ ਟਰੱਕ ਅਸੀਂ ਫੜਾਇਆ, ਉਹਦੇ ਸੱਤ ਤੋਂ ਅੱਠ ਗਊਧਨ ਸੀਗੇ। ਉਹ ਉਸ ਤੋਂ ਪੰਦਰਾਂ ਦਿਨ ਪਹਿਲਾਂ ਵੀ ਉਹੀ ਟਰੱਕ ਅਸੀਂ ਫੜਾਇਆ ਸੀਗਾ, ਉਹ ਟਰੱਕ ਪੁਲਿਸ ਨੂੰ ਦਿੱਤਾ, ਪ੍ਰਸ਼ਾਸਨ ਉੱਤੇ, ਪ੍ਰਸ਼ਾਸਨ ਦੀ ਨਖੇਦੀ ਲਗਾ ਲਓ।
ਨਹੀਂ ਨਹੀਂ, ਮਤਲਬ ਉਸ ਬੰਦੇ ਉਸ ਬੰਦੇ ਜਿਹੜਾ ਚੰਨੀ ਸਰਦਾਰ ਦੀ ਗੱਲ ਹੋ ਰਹੀ ਹੈ, ਉਹਦਾ ਟਰੱਕ ਫੜਾਇਆ ਸੀ ਜਾਂ ਉਹੀ ਟਰੱਕ ਜਿਹੜਾ ਆਪਾਂ ਉੱਥੇ ਫੜਿਆ ਸੀ?
ਉਹੀ ਟਰੱਕ ਫੜਾਇਆ ਸੀ।
ਉਹ ਪੰਦਰਾਂ ਦਿਨਾਂ ਦੇ ਵਿੱਚ ਹੀ ਦੁਬਾਰਾ
ਪੰਦਰਾਂ ਦਿਨ ਤੋਂ ਵੀਹ ਦਿਨ ਦੇ ਵਿੱਚ ਵਿੱਚ ਪੰਦਰਾਂ ਦਿਨ ਤੋਂ ਵੀਹ ਦਿਨ ਦੇ ਵਿੱਚ ਵਿੱਚ ਉਹੀ ਟਰੱਕ ਫੇਰ ਉਹਨਾਂ ਨੇ ਜ਼ਮਾਨਤ ਕਰਾ ਲਈ। ਤੇ ਦੇਖੋ, ਗਊ ਧਨ ਦੀ ਜਿਹੜੀ ਸਜ਼ਾ ਹੈ ਨਾ, ਦੋ ਚੀਜ਼ਾਂ 'ਚ ਹੈ, ਜਾਂ ਤਾਂ ਵੱਧ ਤੋਂ ਵੱਧ ਸਾਲ ਦੀ ਸਜ਼ਾ, ਵੱਧ ਤੋਂ ਵੱਧ ਇਹਨੂੰ ਕਹੀਏ ਕਿ ਆਪਾਂ ਜੇ ਕੋਰਟ 'ਚ ਜਾਂਦੇ ਆ, ਕ੍ਰਾਈਮ ਕਰਤੇ, ਇਸ ਕ੍ਰਾਈਮ ਦੀ ਇੰਨੀ ਕੁ ਸਜ਼ਾ ਹੈਗੀ, ਜਾਂ ਤਾਂ ਹਜ਼ਾਰ ਦੋ ਹਜ਼ਾਰ ਪੰਜ ਹਜ਼ਾਰ ਫਾਈਨ ਹੈ ਜਾਂ ਸਾਲ ਦੀ ਸਜ਼ਾ ਹੈ। ਸਾਲ ਦੀ ਸਜ਼ਾ ਦਾ ਤੁਹਾਨੂੰ ਪਤਾ ਕਿੱਥੇ ਮਿਲਦੀ, ਫਾਈਨ ਲਗਾ ਕੇ ਅਗਲਾ ਛੁੱਟ ਜਾਂਦਾ ਹੈ, ਤੇ ਇਹਨਾਂ ਨੇ ਕੰਮ ਬਣਾਇਆ ਹੋਇਆ ਹੈ।
ਨਹੀਂ, ਮਤਲਬ ਜਿਹੜੀ ਜਿਹੜੀ ਆਪਾਂ ਗੱਲ ਕਰੀਏ ਜੀਵ ਨੂੰ, ਹਿੰਦੂ ਪੁਰਾਣ ਲੈ ਲਈਏ, ਕੋਈ ਵੀ ਲੈ ਲਈਏ, ਭਾਗਵਤ ਗੀਤਾ ਲੈ ਲਈਏ, ਤਾਂ ਉਹਦੇ ਵਿੱਚ ਮਾਤਾ ਦਾ ਦਰਜਾ ਦਿੱਤਾ ਗਿਆ। ਜੇ ਉਹਦਾ ਕੋਈ ਕਤਲ ਕਰਦਾ, ਡਸ not matter ਉਹ ਕਿਹੜੇ ਕਮਿਊਨਿਟੀ ਕਿਹੜੇ ਧਰਮ ਤੋਂ ਬਿਲੋਂਗ ਕਰਦਾ, ਤਾਂ ਸਿਰਫ ਉਹਦਾ ਮਤਲਬ ਜਾਂ ਇੱਕ ਸਾਲ ਦੀ ਕੈਦ ਜਾਂ ਉਹ ਪੰਜ ਹਜ਼ਾਰ ਤੇ ਜੁਰਮਾਨਾ ਦੇ ਦੇ ਤਾਂ ਛੁੱਟ ਜਾਂਦਾ।
ਹਾਲੇ ਤੱਕ ਤਾਂ ਦੇਖੋ ਇਹੀ ਹੈ, ਜੋ ਸਾਨੂੰ ਪਤਾ ਲੱਗਿਆ ਕਿ ਇਹਦਾ ਕਾਨੂੰਨ ਇਹੀ ਬਣਿਆ ਹੋਇਆ ਕਿ ਜੇ ਵੱਧ ਤੋਂ ਵੱਧ ਇਹਨੂੰ ਸਾਲ ਦੀ ਸਜ਼ਾ ਹੈ। ਬਟ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੁਣ ਸਾਰੀ ਅੱਜ ਸਾਰੀ ਟੀਮ ਨੇ ਇਸ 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 ਤੋਂ ਬਾਅਦ ਜੋ ਅੱਜ ਹੋਈ, ਇਸ ਤੋਂ ਬਾਅਦ ਪਹਿਲਾਂ ਤਾਂ ਅਸੀਂ ਰੋਏ, ਮੈਂ ਰੋਇਆ, ਸਾਡੇ ਪ੍ਰਧਾਨ ਜੀ ਆਏ ਉੱਥੇ, ਉਹਨਾਂ ਦੇ ਉਹਨਾਂ ਦੇ ਵੀ ਅੱਖਾਂ 'ਚ ਹੰਝੂ ਆ ਕੇ ਦੇਖ ਕੇ ਯਾਰ ਕਿਆ ਹੋ ਰਿਹਾ ਸਾਡੇ ਹਿੰਦੂ ਧਰਮ ਦੀ ਚੀਜ਼ ਹਨਾ ਸਾਡੇ।
ਉੱਥੇ ਇੱਕ ਮੂਮੈਂਟ ਇੱਕ ਮੂਮੈਂਟ ਹੋਰ ਸੀਗਾ, ਜਦੋਂ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਜਦੋਂ ਫੜ ਲਿੱਤਾ ਗਿਆ ਸੀ ਤਾਂ ਇੱਕ ਗਾਂ ਨੇ ਇੱਕ ਬੱਚੇ ਨੂੰ ਜਨਮ ਵੀ ਦਿੱਤਾ ਉੱਥੇ।
ਹਾਂ, ਇਹ ਹੋਇਆ ਕੀ ਹੋਇਆ, ਅਸੀਂ ਜਦ ਪਹੁੰਚੇ ਹਾਂ ਉੱਥੇ ਤਾਂ ਛੇ ਤੋਂ ਸੱਤ ਗਾਵਾਂ ਸਾਡੇ, ਮਤਲਬ ਉੱਥੇ ਸੋਲਾਂ ਸਤਾਰਾਂ ਗਊਆਂ ਸੀਗੀਆਂ, ਜਿਸ ਚੋਂ ਛੇ ਤੋਂ ਸੱਤ ਗਊਆਂ ਤਾਂ ਮਰ ਚੁੱਕੀਆਂ ਸੀ।
ਜੀ। ਹੂੰ
ਸਾਡੇ ਜਾਣ ਤੋਂ ਪਹਿਲਾਂ ਉਹਨਾਂ ਦਾ ਮਤਲਬ ਗਰਦਨਾਂ ਸਾਈਡ ਤੇ ਰੱਖਿਆ ਸੀ। ਚਲੋ ਜਿੰਨੀ ਕੁ ਅਸੀਂ ਮੇਰੇ ਖਿਆਲ ਨਾਲ ਗਿਆਰਾਂ ਕੁ ਅਸੀਂ ਬਚਾ ਲਈਆਂ, ਗਿਆਰਾਂ ਵੀ ਵੱਢਣ ਦੀ ਤਿਆਰੀ ਸੀ।
ਹੂੰ
ਮਤਲਬ ਜੇ ਅਸੀਂ ਅੱਧਾ ਘੰਟਾ ਪਹਿਲਾਂ ਪਹੁੰਚ ਜਾਂਦੇ ਕਿਆ ਹੋ ਸਕਦਾ ਅਸੀਂ ਸੱਤ ਉਹ ਵੀ ਬਚਾ ਲੈਂਦੇ, ਪਰ ਅਸੀਂ ਪਹੁੰਚੇ ਲੇਟ ਹੈ ਜਾਂ ਉਸ ਚੀਜ਼ ਦਾ ਥੋੜ੍ਹਾ ਜਿਹਾ ਇੰਪੈਕਟ ਇਹ ਪੈ ਗਿਆ ਕਿ ਉਹ ਭੱਜਣ ਦਾ ਟਾਈਮ ਮਿਲ ਗਿਆ।
ਹੂੰ ਹੂੰ
ਤੇ ਉਸ ਦੌਰਾਨ ਕੀ ਹੋਇਆ, ਇੱਕ ਗਊ ਦਾ ਬਛੜਾ ਹੋ ਗਿਆ ਉੱਥੇ, ਤੇ ਉਹ ਅਸੀਂ ਪਹਿਲਾਂ ਸਾਫ਼ ਕਰਿਆ ਮਾੜਾ ਮੋਟਾ, ਉਹਨੂੰ ਕੁਛ ਖਾਣ ਲਈ ਪਾਣੀ ਪਾਇਆ।
ਹੂੰ
ਮਤਲਬ ਇੱਕ ਪਾਸੇ ਇੱਕ ਨਵਾਂ ਜੀਵ ਦੁਨੀਆ ਧਰਤੀ ਤੇ ਜਨਮ ਲੈ ਰਿਹਾ ਔਰ ਉਹਦੀ ਮਾਂ ਦਾ ਤੁਸੀਂ ਕਤਲ ਕਰਨ ਲੱਗੇ ਹੈ।
ਜੀ। ਹੁਣ ਗੱਲ ਇਹ ਆ ਜਾਂਦੀ ਆ ਕਿ ਰੱਬ ਨੇ ਜੇ ਤੁਹਾਨੂੰ ਸੇਵਾ ਲਾਈ ਆ ਤਾਂ ਕਿਸ ਲੈਵਲ ਤੱਕ ਦੀ ਲਾਈ। ਜੇ ਕੁਝ ਸਮਾਂ ਹੋਰ ਦੇਰ ਹੋ ਜਾਂਦੀ ਤੁਹਾਨੂੰ ਜਾਂ ਤੁਹਾਡੇ ਜਿਹੜੇ ਇਨਫੋਰਮੇਸ਼ਨ ਸੈੱਲ ਆ ਉਹਨਾਂ ਤੋਂ ਇਨਫੋਰਮੇਸ਼ਨ ਨਾ ਮਿਲਦੀ, ਤਾਂ ਕੀ ਉਹ ਜਿਹੜਾ ਬੱਚਾ ਜਨਮ ਲਿਆ ਉਹ ਆਪ ਆਣਾ ਸੀ ਧਰਤੀ ਤੇ?
ਨਹੀਂ, ਮੈਂ ਨਾ ਤੁਹਾਨੂੰ ਉਹਦੀ ਫੋਟੋ ਦਿਖਾਉਂਦਾ, ਮੇਰੀ ਤੁਹਾਡੇ ਕੋਲ ਫੋਟੋ ਹੈ ਨਹੀਂ ਆ, ਦੇਖੋ ਉਹਦੀ ਫੋਟੋ ਮੇਰੇ ਫੋਨ 'ਚ ਹੀ ਪਈ ਹੈ, ਮੈਂ ਸਵੇਰੇ ਖਿੱਚੀ ਵੀ ਹੈ। ਤੇ ਮਤਲਬ ਇਹ ਚੀਜ਼ ਦੇਖ ਕੇ ਨਾ ਮੈਂ ਆਪਣੇ ਘਰ ਦੇ ਦਿਖਾਇਆ, ਘਰ ਦੇ ਵੀ ਰੋਣ ਲੱਗ ਗਏ ਕਿ ਯਾਰ ਲੋਕੀ ਪੈਸੇ ਕਮਾਉਣ ਲਈ ਕਿਸ ਹੱਦ ਤੱਕ ਜਾ ਸਕਦੇ ਨੇ।
ਬਿਲਕੁਲ।
ਮੇਰੇ ਕੋਲ ਪਈ ਆ, ਦੇਖੋ ਇਹਦੀ ਪ੍ਰੋਪਰ ਵੀਡੀਓ ਬਣਾਈ ਹੈ ਮੈਂ। ਆਹ ਛੋਟਾ ਜਿਹਾ ਬੱਚਾ ਹੈ, ਤੁਹਾਡੇ ਕੈਮਰਾਮੈਨ ਨੂੰ ਵੀ ਦਿਖਾ ਦਿੰਦਾ ਮੈਂ। ਆਹ ਦੇਖੋ, ਇਹ ਇਹਨੇ ਜਨਮ ਲਿੱਤਾ ਹੈ। ਤੇ ਇਹ ਜੇ ਤੁਸੀਂ ਕਹਿ ਰਹੇ ਨਾ ਕਿ ਮਤਲਬ ਹਿੰਦੂ ਹੀ ਨਿਕਲਦੇ ਤਾਂ ਕੁਛ ਹਿੰਦੂ ਚੰਗੇ ਵੀ ਆ, ਕੁਛ ਹਿੰਦੂ ਮਾੜੇ ਵੀ ਆ। ਤੁਸੀਂ ਮੈਨੂੰ ਪਹਿਲਾਂ ਦੱਸਿਆ ਨਾ ਕਿ ਕੁਛ ਹਿੰਦੂ ਧਰਮ ਦੇ ਵੀ ਲੋਕ ਬਟ ਕੁਛ ਮਾੜੇ ਵੀ ਆ, ਕੁਛ ਚੰਗੇ ਵੀ ਆ।
ਲੋਕ ਇਹਦੇ ਵਿੱਚ ਇਨਵੋਲਵ ਨੇ। ਤਾਂ ਇੱਕ ਚੀਜ਼ ਇਹ ਆ ਜਾਂਦੀ ਆ, ਜਦੋਂ ਅੱਜ ਮੈਂ ਖੁਦ ਮੌਕੇ ਤੇ ਮੌਜੂਦ ਸੀਗਾ ਜਦੋਂ ਇਹ ਸਾਰੀ ਕਵਰੇਜ ਕੀਤੀ, ਤਾਂ ਜਿਹੜੇ ਤੁਹਾਡੇ ਹੋਰ ਵੀ ਲੀਡਰ ਨੇ, ਜਿਵੇਂ ਗੱਲ ਕਰੂੰਗਾ ਹਿਮਾਚਲ ਤੋਂ ਡੀਡੀ ਰਾਣਾ ਜੀ ਨੇ, ਤਾਂ ਉਹਨਾਂ ਨੇ ਦੱਸਿਆ ਕਿ ਇਸੇ ਜਗ੍ਹਾ ਤੇ ਪਹਿਲਾਂ ਵੀ ਜਿਹੜੀ ਤੁਹਾਡੀਆਂ ਟੀਮਾਂ ਉਹਨਾਂ ਵੱਲੋਂ ਇਦਾਂ ਦਾ ਕੰਮ ਹੈ ਜਿਹੜਾ ਉਹ ਫੜਿਆ ਗਿਆ।
ਹਾਂਜੀ, ਸਾਡੇ ਲੁਧਿਆਣੇ ਤੋਂ ਗੁਰਪ੍ਰੀਤ ਜੀ ਨੇ ਤੇ ਡੀਡੀ ਰਾਣਾ ਜੀ ਦੀ ਟੀਮ ਹੈ।
ਜੀ।
ਗੁਰਪ੍ਰੀਤ ਜੀ ਤਾਂ ਚਲੋ ਸੀਨੀਅਰ ਲੀਡਰ ਨੇ ਸਾਡੇ ਬਹੁਤ ਜ਼ਿਆਦਾ। ਪਹਿਲਾਂ ਵੀ ਜਦ ਟਰੱਕ ਫੜ ਹੋਇਆ ਤਾਂ ਉਹਨਾਂ ਦੀ ਇਨਫੋਰਮੇਸ਼ਨ ਤੋਂ ਹੀ ਮਤਲਬ ਫੜ ਹੋਇਆ ਸੀਗਾ। ਅੱਜ ਵੀ ਗੁਰਪ੍ਰੀਤ ਜੀ ਨੂੰ ਹੀ ਇਨਫੋਰਮੇਸ਼ਨ ਮਿਲੀ ਹੋਈ ਸੀਗੀ ਇਸ ਚੀਜ਼ ਦੀ, ਤੇ ਅਸੀਂ ਉੱਥੇ ਪਹੁੰਚੇ ਹਾਂ।
ਹੂੰ
ਹਾਂ, ਇਹ ਹੈ ਕਿ ਬਟ ਇਸ ਚੀਜ਼ ਦਾ ਨਾ ਕੋਈ ਹੱਲ ਨਹੀਂ ਹੋ ਰਿਹਾ ਹੈਗਾ। ਅਸੀਂ ਵੀ ਚਾਹੁੰਦੇ ਇਸ ਚੀਜ਼ ਦਾ ਹੱਲ ਹੋਵੇ। ਹੁਣ ਅਸੀਂ ਇੱਕ ਰਣਨੀਤੀ ਬਣਾਈ ਹੈ। ਕੱਲ੍ਹ ਤਾਂ ਪਹਿਲਾਂ ਉੱਥੇ ਜਿਹੜਾ ਬੁੱਚੜਖਾਨਾ, ਅੱਜ ਉੱਥੇ ਪੁਲਿਸ ਨੂੰ ਕਹਿ ਤਿਆ ਸੀਗਾ, ਜਿਹੜੇ ਉੱਥੇ ਮੌਕੇ ਦੇ ਅਫਸਰ ਸੀਗੇ, ਤੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਬੁੱਚੜਖਾਨਾ ਢਾਹਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਢਾਹ ਦੇਵੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿਆ ਕਿ ਅਸੀਂ ਤੋਂ ਦੋ ਦਿਨ ਦੇ ਵਿੱਚ ਢਾਹ ਦਾਂਗੇ ਉਹ।
ਜੀ।
ਕੱਲ੍ਹ ਅਸੀਂ ਇੱਕ ਵਾਰ ਰਾਊਂਡ ਅਪ ਕਰਾਂਗੇ ਜਾ ਕੇ, ਜੇ ਤਾਂ ਬੁੱਚੜਖਾਨਾ ਢਾਹ ਤਿਆ ਹੋਇਆ ਫਿਰ ਤਾਂ ਠੀਕ ਹੈ, ਨਹੀਂ ਤਾਂ ਅਸੀਂ ਫਿਰ ਅਫਸਰਾਂ ਨੂੰ ਮਿਲਾਂਗੇ, ਐਸ ਐਸ ਪੀ ਖੰਨਾ ਲੱਗਦਾ ਸ਼ਾਇਦ ਇਹਨਾਂ ਨੂੰ ਏਰੀਆ।
ਜੀ ਜੀ ਜੀ
ਤੇ ਆਪਾਂ ਐਸਐਸਪੀ ਖੰਨਾ ਜੋ ਵੀ ਹੈ ਮੈਡਮ ਹੈ, ਜੋਤੀ ਆਰਾ ਜੀ ਨੇ ਸ਼ਹਿਰ ਜਾਂ ਜੋ ਵੀ ਹੋਵੇ ਮੌਕੇ ਦੇ ਅਫਸਰ, ਉਹਨਾਂ ਨੂੰ ਮਿਲਾਂਗੇ ਉੱਥੇ।
ਜੀ। ਤਾਂ ਉਸ ਤੋਂ ਬਾਅਦ ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਗਊ ਦਾ ਜਿਹੜਾ weight ਹੁੰਦਾ ਉਹ ਤਿੰਨ ਤੋਂ ਸਾਢੇ ਤਿੰਨ ਕੁਆਂਟਲ ਦੇ ਨਜ਼ਦੀਕ ਹੁੰਦਾ, ਤਾਂ ਉੱਥੇ ਕੁਝ ਵੈਪਨ ਜਿਹੜੇ ਮਤਲਬ ਹਥਿਆਰ ਗੱਲ ਕਰਾਂ ਜਿਹਦੇ ਨਾਲ ਉਹ ਕੀਤਾ ਗਿਆ, ਕੋਈ ਬਰਾਮਦ ਹੋਏ ਨੇ?
ਜੀ। ਨਹੀਂ, ਇਹ ਬਰਾਮਦ ਪਹਿਲੀ ਗੱਲ ਤਾਂ ਉੱਥੇ ਕੋਈ ਹਥਿਆਰ ਮਿਲਿਆ ਨਹੀਂ ਹੈਗਾ। ਜਿਸ ਟਾਈਮ ਉਹ ਭੱਜ ਹੀ ਗਏ ਸੀ। ਉੱਥੇ ਗਿਆਰਾਂ ਮੋਟਰ, ਤੁਸੀਂ ਇਹ ਲਗਾ ਲਓ, ਉੱਥੇ ਗਿਆਰਾਂ ਮੋਟਰਸਾਈਕਲ ਅਸੀਂ ਪਕੜੇ ਆ।
ਜੀ ਜੀ
ਯਾਨੀ ਇਨ ਦਾ ਸੈਂਸ ਗਿਆਰਾਂ ਤੋਂ ਬਾਰਾਂ ਬੰਦੇ ਉੱਥੇ ਸੀਗੇ ਜਦ ਉੱਥੇ ਉਸ ਕੰਮ ਹੋਇਆ।
ਜੀ।
ਅਸੀਂ ਜਦ ਟੋਰਚਾਂ ਵਾਲੇ, ਰਾਤ ਦਾ ਟਾਈਮ ਸੀਗਾ ਤਿੰਨ ਵਜੇ ਦਾ, ਅਸੀਂ ਤਾਂ ਚਲੋ ਸਵੇਰੇ ਸਾਢੇ ਚਾਰ ਪੰਜ ਵਜੇ ਪਹੁੰਚੇ। ਜਦ ਸਾਡੇ ਗੁਰਪ੍ਰੀਤ ਜੀ ਹੈ, ਡੀ ਡੀ ਰਾਣਾ ਜੀ ਦੀ ਟੀਮ, ਉਹ ਪਹਿਲਾਂ ਪਹੁੰਚ ਗਈ ਸੀ। ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਟੋਰਚਾਂ ਮਾਰ ਰਹੇ ਸੀਗੇ ਤਾਂ ਹਨੇਰੇ 'ਚ ਜੰਗਲ 'ਚ ਦੂਰ ਤੋਂ ਹੀ ਟੋਰਚ ਦਾ ਪਤਾ ਲੱਗ ਜਾਂਦਾ, ਤਾਂ ਉਹਨਾਂ ਦਾ ਸ਼ਾਇਦ ਕੋਈ ਰਾਸਤਾ ਸੀ, ਉਸ ਰਾਸਤੇ 'ਚੋਂ ਨਿਕਲ ਗਏ, ਪਰ ਬਾਈਕਸ ਆਪਣੀਆਂ ਉੱਥੇ ਛੱਡ ਕੇ ਜੋ ਸਾਨੂੰ ਮਿਲ ਗਈਆਂ।
ਹੂੰ
ਉੱਥੇ ਕੋਈ ਹਥਿਆਰ ਨਹੀਂ ਮਿਲਿਆ। ਹਾਂ, ਮੌਕੇ ਤੇ ਇੱਕ ਬੰਦਾ ਜ਼ਰੂਰ ਭੱਜਦੇ ਫੜ ਲਿਆ ਸੀ, ਉਹ ਮਿਲ ਗਿਆ, ਉਹਦੇ ਤੇ ਕਾਰਵਾਈ ਕਰਾਂ। ਪਰ ਇਸ 'ਚ ਮੈਨੂੰ ਇੱਕ ਗੱਲ ਇਹ ਨਹੀਂ ਸਮਝ ਆ ਰਹੀ ਕਿ ਤੁਹਾਡੇ ਤੋਂ ਸੌ ਕੁ ਮੀਟਰ ਦੂਰ ਇੱਕ ਰਿਹਾਇਸ਼ੀ ਏਰੀਆ ਹੈ, ਉੱਥੇ ਦਾ ਸਰਪੰਚ ਪੰਚ, ਉੱਥੇ ਪੈਲੀ ਹੈ, ਜ਼ਮੀਨ ਹੈ, ਖੇਤੀ ਹੈ, ਉੱਥੇ ਸਾਰਾ ਕੁਛ ਹੈ।
ਹੂੰ ਬਿਲਕੁਲ।
ਉੱਥੇ ਤੁਸੀਂ ਇੱਕ ਖੇਤਾਂ 'ਚ ਜਾ ਕੇ ਕੰਮ ਕਰ ਰਹੇ ਹੋ ਔਰ ਲੋਕਾਂ ਨੂੰ ਪਤਾ ਨਹੀਂ ਹੈ, ਅਫਸਰ ਨੂੰ ਪਤਾ ਨਹੀਂ ਹੈਗਾ।
ਹੂੰ
ਸਾਡੀ ਇੰਟੈਲੀਜੈਂਸ ਨੂੰ ਪਤਾ ਲੱਗ ਗਿਆ ਲੁਧਿਆਣੇ ਬੈਠੇ ਸਾਡੇ ਸ਼ਿਵ ਸੈਨਾ ਦੇ ਜਾਂ ਗਊ ਰਕਸ਼ਾ ਦਲ ਦੇ ਬੰਦਿਆਂ ਨੂੰ ਪਤਾ ਲੱਗ ਗਿਆ, ਪੁਲਿਸ ਦੀ ਇੰਟੈਲੀਜੈਂਸ, ਐਸਐਚਓ ਸਾਹਿਬ, ਡੀਐਸਪੀ ਸਾਹਿਬ ਮੌਕੇ ਦੇ, ਕੋਈ ਤਾਂ ਹੋਊਗਾ ਉੱਥੇ ਜਿਹਨੂੰ ਪਤਾ ਹੋਊਗਾ ਕਿ ਯਾਰ ਕੰਮ ਹੋ ਰਿਹਾ। ਜੇ ਸਾਨੂੰ ਲੁਧਿਆਣੇ ਬੈਠੇ ਨੂੰ ਜਾਂ ਖਰੜ ਬੈਠੇ ਨੂੰ ਪਤਾ ਲੱਗ ਗਿਆ ਕਿ ਉਰੇ ਤੋਂ ਸੱਤਰ ਕਿਲੋਮੀਟਰ ਜਾਂ ਪੰਜਾਹ ਕਿਲੋਮੀਟਰ ਦੂਰ ਗਊ ਧਨ ਦਾ ਅੱਜ ਮਤਲਬ ਕਤਲ ਹੋ ਰਿਹਾ ਹੈ, ਤਾਂ ਕਿਆ ਪਤਾ ਉਹਨਾਂ ਨੂੰ ਨਹੀਂ ਪਤਾ ਲੱਗ ਸਕਦਾ ਇਸ ਚੀਜ਼ ਦਾ?
ਹੂੰ
ਪਹਿਲਾਂ ਵੀ ਦੋ ਪਰਚੇ ਉੱਥੇ ਹੋ ਲਏ ਆ ਜੀ, ਦੋ ਵਾਰੇ ਕੰਮ ਹੋ ਲਿਆ ਸੀ, ਪਰਚੇ ਕਰਾਉਣੇ। ਗੌਰਮੈਂਟ, ਅੱਜ ਦੀ ਸਰਕਾਰ ਔਰ ਪ੍ਰਸ਼ਾਸਨ ਇਸ ਚੀਜ਼ 'ਚ ਬਿਲਕੁਲ ਫੇਲ ਹੈ।
ਹੂੰ
ਅਸੀਂ ਗਊਆਂ ਫੜਦੇ ਹਾਂ, ਗਊ ਤਸਕਰ ਫੜਦੇ ਹਾਂ, ਪਰਚੇ ਹੋ ਜਾਂਦੇ ਆ, ਬਟ ਉਸ ਤੋਂ ਇਲਾਵਾ ਕੋਈ ਚੀਜ਼ ਨਹੀਂ ਹੁੰਦੀ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਅਸੀਂ ਹੀ ਜਾਂਦੇ ਤਰੀਕਾ ਭੁਗਤਣ ਕਿ ਅਸੀਂ ਇਹ ਟਰੱਕ ਫੜਾਇਆ ਜੀ, ਇਹ ਬੰਦੇ ਸੀ, ਅਸੀਂ ਗਵਾਹੀਆਂ ਦਿੰਦੇ ਹਾਂ, ਬੜਾ ਆਰਾਮ ਨਾਲ ਨਿਕਲ ਜਾਂਦੇ ਆ।
ਹੂੰ ਤਾਂ ਤੁਹਾਨੂੰ ਨਹੀਂ ਲੱਗਦਾ ਆਉਣ ਵਾਲੇ ਸਮਾਂ ਦੇ ਵਿੱਚ ਇਹ ਹੁਣ ਸਮੇਂ ਦੀ ਮੰਗ ਬਣਦਾ ਜਾ ਰਿਹਾ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨਾਲ ਮਿਲ ਕੇ ਕੋਈ ਹੱਲ ਕੱਢਿਆ ਜਾਵੇ, ਇਹਨੂੰ ਠੱਲ ਪਾਈ ਜਾਵੇ?
ਅਸੀਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਸਾਡੀ ਮੀਟਿੰਗ ਹੋਈ, ਅਸੀਂ ਡਿਸਕਸ ਕੀਤਾ। ਪਹਿਲਾਂ ਤਾਂ ਸਾਡਾ ਮੇਨ ਅੱਜ ਦਾ ਐਕਸ਼ਨ ਪਲਾਨ ਇਹੀ ਸੀਗਾ ਕਿ ਅਸੀਂ ਜਿਹੜਾ ਬੁੱਚੜਖਾਨਾ ਫੜਿਆ, ਇਹ ਇੱਕ ਬਹੁਤ ਬੜੇ ਲੈਵਲ ਤੇ ਫੜਿਆ ਠੀਕ ਹੈ ਜੀ।
ਜੀ।
ਤੇ ਇਹਦੇ 'ਚ ਇੱਕ ਤਾਂ ਇਹਦਾ ਆਪਾਂ ਤੁੜਵਾਈਏ, ਬੁੱਚੜਖਾਨਾ ਤੁੜਵਾਈਏ, ਔਰ ਕੱਲ੍ਹ ਜਾਂ ਪਰਸੋਂ ਐਸਐਸਪੀ ਸਾਹਿਬ ਨੂੰ ਮਿਲੇ ਤਾਂ ਕਿ ਜਿਹੜੇ ਦੋਸ਼ੀ ਫੜ ਹੋਏ ਹੈ, ਇੱਕ ਬੰਦਾ ਫੜ ਹੋਇਆ, ਪੂਰੀ ਟੀਮ ਸੀਗੀ ਨਾ ਗਿਆਰਾਂ ਬੰਦੇ, ਜਿਨ੍ਹਾਂ ਦੇ ਨਾਮ ਤੇ ਗਿਆਰਾਂ ਮੋਟਰਸਾਈਕਲ ਹੈ, ਉਹ ਪਤਾ ਲੱਗੇ ਕਿਸ ਕਿਹਨਾਂ ਬੰਦੇ ਦੇ ਨਾਮ ਤੇ ਹੈ।
ਹੂੰ
ਉਹ ਗਿਆਰਾਂ ਦੇ ਗਿਆਰਾਂ ਬੰਦੇ ਜਿਹੜੇ ਮਾਲਕ ਹੈ ਮੋਟਰਸਾਈਕਲਾਂ ਦੇ, ਉਹਨਾਂ ਨੂੰ ਉਹਨਾਂ ਨੂੰ ਪਰਚੇ 'ਚ ਨਾਮਜ਼ਦ ਕੀਤਾ ਜਾਵੇ।
ਜੀ। ਹੂੰ ਹੂੰ
ਜਿਸ ਜਗ੍ਹਾ ਤੇ ਬੁੱਚੜਖਾਨਾ ਬਣਿਆ, ਉਹ ਜ਼ਮੀਨ ਦਾ ਪਤਾ ਕਰਿਆ ਜਾਵੇ, ਉਸ ਮਾਲਕ ਨੂੰ ਉੱਤੇ ਨਾਮਜ਼ਦ ਕੀਤਾ ਜਾਵੇ ਪਰਚੇ 'ਚ, ਉਹਨਾਂ ਦੀ ਅਰੈਸਟ ਪਾਈ ਜਾਵੇ। ਉਸ ਤੋਂ ਬਾਅਦ ਸਾਡਾ ਅਗਲਾ ਸਟੈਪ ਇਹ ਆ, ਉਹਨੂੰ ਢਾਇਆ ਜਾਵੇ, ਠੀਕ ਹੈ।
ਹੂੰ
ਉਸ ਤੋਂ ਬਾਅਦ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਉੱਥੇ ਦੇ ਹੁਣ ਜੇ ਅਸੀਂ ਇਹ ਵਿਕਦਾ ਕਿਤੇ ਖਾਣ ਲਈ ਵਿਕਦਾ ਹੋਊਗਾ ਹਨਾ, ਜਿਹੜੇ ਹੋਟਲਾਂ 'ਚ ਜਾਂਦਾ ਹੈ ਉਹਨਾਂ ਦੀ ਇਨਫੋਰਮੇਸ਼ਨ ਸਾਨੂੰ ਪਤਾ ਹੋਵੇ, ਅਸੀਂ ਕਢਵਾਉਣੇ ਚਾਹੁੰਦੇ ਹਾਂ ਉਹਨਾਂ ਦੇ ਥਰੂ ਕਿ ਕਿੱਥੇ ਵਿਕਦਾ, ਤਾਂ ਕਿ ਉਹਨਾਂ ਤੇ ਪਰਚਾ ਕਰਾਇਆ ਜਾਵੇ ਜਿਹੜੇ ਹੋਟਲ ਵਾਲੇ ਹੈਗੇ ਆ।
ਜੀ ਜੀ ਬਿਲਕੁਲ। ਹੂੰ।
ਪਹਿਲਾ ਸਾਡਾ ਸਟੈਪ ਇਹ। ਦੂਸਰਾ, ਇਸ ਤੋਂ ਬਾਅਦ ਅਸੀਂ ਸੋਚਿਆ ਕਿ ਅਸੀਂ ਇੱਕ ਵਾਰ ਇਹ ਚੀਜ਼ ਕਰ ਲਈਏ, ਅਸੀਂ ਜਿੰਨੇ ਵੀ ਸਾਡੇ ਐਮ ਐਲ ਏ ਆ, ਐਮ ਪੀ ਆ, ਜਿਹੜੇ ਸੰਸਦ ਤੱਕ ਇਹ ਚੀਜ਼ ਸਾਡੀ ਲੈ ਕੇ ਜਾ ਸਕਦੇ ਹਾਂ ਕਿ ਇਸ ਦੇ ਖਿਲਾਫ ਇੱਕ ਨਵਾਂ ਰੂਲ ਬਣਵਾ ਸਕਦੇ ਹਾਂ ਸੰਸਦ ਤੋਂ, ਅਸੀਂ ਉਹਨਾਂ ਤੱਕ ਇਹ ਆਵਾਜ਼, ਉਹਨਾਂ ਨੂੰ ਇੱਕ ਮੰਗ ਪੱਤਰ ਦਊਂਗੇ ਕਿ ਛੋਟਾ ਜਿਹਾ ਪਰਚਾ ਨਾ ਕਰਾ ਕੇ ਇਹਨਾਂ ਦੇ ਧਾਰਾ ਤਿੰਨ ਸੌ ਸੱਤ ਦੀ ਧਾਰਾ ਤੱਕ ਦਾ ਇਹ ਰੂਲ
ਹੂੰ। ਕੋਈ ਇੰਪਲੀਮੈਂਟ ਇਦਾਂ ਦਾ ਕੀਤਾ ਜਾਵੇ। ਬਿਲਕੁਲ, ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਤਾਂ ਉਦੋਂ ਸੁਣਨ ਦੇ ਵਿੱਚ ਆਇਆ ਸੀਗਾ ਕਿ ਜਿਹੜੀ ਗਊ ਹੱਤਿਆ ਉਹਨੂੰ ਤਿੰਨ ਸੌ ਦੋ ਦੇ ਪਰਚੇ ਦੇ ਨਾਲ ਬਰਾਬਰ ਮਿਲਾ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਇਲੈਕਸ਼ਨ ਹੋ ਜਾਂਦੇ ਨੇ, ਸਰਕਾਰ ਬਦਲ ਜਾਂਦੀ ਤੇ ਅੱਜ ਵੀ ਜਿਹੜਾ ਉਹ ਪ੍ਰਪੋਜ਼ਲ ਲੈਟਰ ਹੈ ਉਹ ਸਾਈਨ ਤੁਹਾਨੂੰ ਹੋ।
ਮੈਂ ਮੈਂ ਤੁਹਾਨੂੰ ਕਲੀਅਰ ਦੱਸ ਦਿੰਦਾ, ਹੋਇਆ ਇਹ ਸੀਗਾ, ਰੂਲ ਫਾਈਲ ਬਣ ਬਣ ਗਈ ਸੀਗੀ, ਇਹ ਫਾਈਲ ਬਣ ਕੇ ਗਵਰਨਰ ਸਾਹਿਬ ਕੋਲ ਚਲੇ ਗਈ ਸੀਗੀ।
ਹੂੰ।
ਇਹ ਹਲੇ ਮਤਲਬ ਰੂਲ ਪਾਸ ਨਹੀਂ ਹੋਇਆ ਸੀ ਤਿੰਨ ਸੌ ਦੋ ਦੇ ਬਰਾਬਰ ਦਾ, ਕਿ ਪਾਸ ਹੋਣ ਵਾਸਤੇ ਅਪਰੂਵਲਸ ਗਈਆਂ ਸੀਗੀਆਂ।
ਹੂੰ।
ਉਸ ਤੋਂ ਬਾਅਦ ਜਦ ਦੀ ਸਰਕਾਰ ਚੇਂਜ ਹੋਈ, ਬਾਦਲ ਵਾਲੀ ਸਰਕਾਰ ਤੋਂ ਬਾਅਦ ਇਹ ਫਾਈਲ ਅੱਜ ਤੱਕ ਉੱਥੇ ਪਈ ਆ, ਇਹਦਾ ਕੋਈ ਨਾ ਤਾਂ ਕੋਈ ਵਾਲੀ ਵਾਰਸ ਆਇਆ ਜਿਹੜਾ ਇਹਨੂੰ ਫਾਈਲ ਨੂੰ ਅੱਗੇ ਲੈ ਕੇ ਜਾਵੇ।
ਹੂੰ। ਹੂੰ।
ਕਿਉਂਕਿ ਮੈਂ ਜੇ ਕੋਈ ਫਾਈਲ ਲਗਾਊਂਗਾ, ਜੇ ਮੇਰਾ ਕੰਮ ਅੱਜ ਹੋਊਗਾ ਠੀਕ ਹੈ, ਮੈਂ ਕਿੰਨਾ ਕੁ ਭੱਜ ਲੂੰਗਾ ਮੈਂ।
ਹੁਣ ਇੱਕ ਇੱਕ ਲਾਸਟ ਤੇ ਮੈਂ ਇੱਕ ਚੀਜ਼ ਪੁੱਛਣਾ ਚਾਹੂੰਗਾ ਰਾਹੁਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜੇ ਗੱਲ ਕਰੀਏ ਆਪਾਂ ਬਿਜਲੀ ਦਾ ਬਿੱਲ ਪੇ ਕਰਦੇ ਹਾਂ ਉਹ ਤੇ ਕਾਊ ਸੈਸ, ਜੇ ਟੋਲ ਟੈਕਸ ਪੇ ਕਰਦੇ ਹਾਂ ਉਹ ਤੇ ਕਾਊ ਸੈਸ, ਗੱਡੀ ਕਢਾਉਂਦੇ ਹਾਂ ਰੋਡ ਟੈਕਸ ਪੇ ਕਰਦੇ ਹਾਂ ਕਾਊ ਸੈਸ, ਹਰ ਚੀਜ਼ ਤੇ ਕਾਊ ਸੈਸ ਜਾ ਰਿਹਾ। ਤਾਂ ਜੇ ਸਰਕਾਰ ਚਾਹੇ ਉਹ ਸੂਬੇ ਦੀ ਆ, ਚਾਹੇ ਉਹ ਜੇ ਆਪਾਂ ਗੱਲ ਕਰੀਏ ਸੈਂਟਰ ਦੀ ਗਵਰਨਮੈਂਟ ਆ, ਤਾਂ ਜਦੋਂ ਕਾਊ ਸੈਸ ਲੈ ਰਹੀ ਆ ਤਾਂ ਇਦਾਂ ਦੇ ਜਿਹੜੇ ਬੂਚੜਖਾਨੇ ਚੱਲ ਰਹੇ ਨੇ ਜਾਂ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਇਸ ਬਾਬਤ, ਉਹਦੇ ਵਾਸਤੇ ਇੱਕ ਕੁਝ ਟੀਮਾਂ ਦਾ ਗਠਨ ਆ ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ ਜਾਂ ਸਰਕਾਰ ਆਪਣੀ ਰਿਸਪੌਂਸਿਬਿਲਟੀ ਤੇ ਇਹ ਚੀਜ਼ਾਂ ਦਾ ਹੱਲ ਕੱਢੇ। ਇਸ ਤੁਹਾਨੂੰ ਨਹੀਂ ਲੱਗਦਾ ਇਹ ਪਹਿਲ ਦੇ ਤੌਰ ਤੇ ਇਹ ਚੀਜ਼ ਦਾ ਹੱਲ ਹੋਣਾ ਚਾਹੀਦਾ?
ਇਹ ਚੀਜ਼ ਦਾ ਹੁਣ ਕਿਉਂਕਿ ਜੇ ਕਾਊ ਸੈਸ ਜਾਂਦਾ ਹੈ, ਇਹਦਾ ਇੱਕ ਪ੍ਰੋਪਰ ਮੇਰੇ ਖਿਆਲ ਮੈਂ ਗਊਸ਼ਾਲਾ 'ਚ ਫੰਡ ਆਉਂਦਾ ਘੁੰਮ ਘੁਮਾ ਕੇ।
ਜੀ ਜੀ ਜੀ।
ਮੈਂ ਕਿਤੇ ਨਾ ਕਿਤੇ ਵੀ ਸਾਨੂੰ ਇਹ ਵੀ ਸੁਣਨ ਚ ਆਇਆ ਕਿ ਗਊਸ਼ਾਲਾ ਦੀ ਜਿਹੜੀਆਂ ਬਿਜਲੀਆਂ ਹੈ ਉਹ ਫ੍ਰੀ ਹੈ, ਉਹਨਾਂ ਦੇ ਬਿਜਲੀ ਬਿੱਲ ਨਹੀਂ ਲੱਗਦਾ, ਕਾਫੀ ਫੈਸਿਲਿਟੀਜ਼ ਹੈ ਗਊਆਂ ਦੇ, ਤੇ ਈਵਨ ਕਿ ਜਿਹੜਾ ਗਊਆਂ ਦਾ ਦੁੱਧ ਆਉਂਦਾ ਉਹ ਵੀ ਵੇਚਦੇ ਆ ਗਊਸ਼ਾਲਾ ਜਿਹੜੇ ਕੋਈ ਨਾ ਗਊਆਂ ਸਾਂਭਦੇ ਆ।
ਹੂੰ। ਕਾਫੀ ਫੈਸਿਲਿਟੀਆਂ ਬਿਲਕੁਲ ਬਿਲਕੁਲ।
ਪਰ ਜੇ ਕਈ ਵਾਰ ਸਾਨੂੰ ਟਰੱਕ ਮਿਲ ਜਾਂਦੇ ਆ, ਅਸੀਂ ਫੜਦੇ ਆ, ਨੀਅਰ ਗਊਸ਼ਾਲਾ ਛੱਡਣ ਜਾਂਦੇ ਆ, ਉਹ ਰੱਖ ਲੈਂਦੇ ਆ। ਕਈ ਵਾਰ ਗਊਸ਼ਾਲਾ ਵਾਲੇ ਉਹਨਾਂ ਕੋਲ ਵੀ ਜਗ੍ਹਾ ਨਹੀਂ ਹੈਗੀ, ਉਹ ਰਾਤ ਨੂੰ ਬਾਹਰ ਛੱਡ ਦਿੰਦੇ ਆ।
ਹੂੰ।
ਤੇ ਇਹ ਚੀਜ਼ ਸਰਕਾਰ ਨੂੰ ਬਣਾਉਣੀ ਚਾਹੀਦੀ। ਇੱਕ ਅਸੀਂ ਪਹਿਲਾਂ ਵੀ ਇੱਕ ਪ੍ਰਪੋਜ਼ਲ ਰੱਖਿਆ ਸੀ ਸਰਕਾਰ ਅੱਗੇ ਕਿ ਜਿਹੜੀ ਆਹ ਪਹਾੜ ਹੈ, ਸ਼ਿਵਾਲਿਕ ਦੇ ਪਹਾੜ ਹੈ, ਜਾਂ ਤੁਸੀਂ ਇਹ ਲਗਾ ਲਓ ਆਪਣਾ ਅਨੰਦਪੁਰ ਕਲੋੜ ਤੋਂ ਅੱਗੇ ਜਿਹੜੇ ਪਹਾੜੀਆਂ ਹੈ ਤੇ ਇਹਨਾਂ ਦੇ ਤਾਰ ਜਿਹੜੀ ਜਗ੍ਹਾ ਖਾਈ ਆ ਜਿਹੜੀ ਖਾਲੀ ਪਈ ਹੈ, ਘੱਟੋ ਘੱਟ ਮੇਰੇ ਖਿਆਲ ਨਾਲ ਸੌ ਏਕੜ ਜਾਂ ਦੋ ਸੌ ਏਕੜ ਤੇ ਵੀ ਜ਼ਿਆਦਾ ਹੀ ਹੈ ਇਹ, ਤੇ ਪਹਾੜੀ ਆ ਪੂਰੇ।
ਹੂੰ। ਹੂੰ।
ਤੇ ਇਹਨਾਂ ਦੇ ਤਾਰਬੰਦੀ ਕਰਕੇ ਇੱਕ ਤਰ੍ਹਾਂ ਦੇ ਹਨਾ ਇਹਨਾਂ ਦਾ ਯੂਜ਼ ਕਰਿਆ ਜਾਵੇ, ਉੱਥੇ ਗਊਆਂ ਛੱਡੀ ਜਾਣ, ਉੱਥੇ ਪ੍ਰੋਪਰ ਇਹਨਾਂ ਦਾ ਧਿਆਨ ਰੱਖਿਆ ਜਾਵੇ, ਦੋ ਚਾਰ ਬੰਦੇ ਛੱਡੇ ਜਾਣ ਹਨਾ, ਕਿ ਜਿਹੜੇ ਮਤਲਬ ਗਊਆਂ ਨੂੰ ਨਾ ਸਾਂਭਣ ਬਟ ਉੱਥੇ ਦੇ ਏਰੀਆ ਨੂੰ ਸਾਂਭ ਲੈਣ, ਕਿ ਉਹ ਕੋਈ ਗਊਆਂ ਫੜਨ ਤਾਂ ਨਹੀਂ ਆ ਰਿਹਾ ਕੁਛ।
ਇਹਨੂੰ ਯੂਜ਼
ਬਸ ਇਹੀ ਚੀਜ਼ ਅਸੀਂ ਪਹਿਲਾਂ ਵੀ ਕੀਤੀ ਸੀ, ਹੁਣ ਫੇਰ ਦੁਬਾਰਾ ਤੇ ਕੋਸ਼ਿਸ਼ ਕਰਾਂਗੇ ਇਹ ਚੀਜ਼ ਹੋਵੇ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਅੱਜ ਜਿਹੜਾ ਚੀਜ਼ ਅਸੀਂ ਅੱਜ ਕੀਤੀ ਹੈ ਨਾ, ਕੱਲ੍ਹ ਅਸੀਂ ਜਾਵਾਂਗੇ ਜ਼ਰੂਰ ਉੱਥੇ, ਇਹ ਚੀਜ਼ ਦੇਖਾਂਗੇ ਜ਼ਰੂਰ ਕਿ ਉਹ ਬੁੱਚੜਖਾਨਾ ਢਾਇਆ ਨਹੀਂ ਢਾਇਆ।
ਹੂੰ।
ਪਰ ਮੈਂ ਤੁਹਾਡੇ ਕੈਮਰੇ ਰਾਹੀਂ ਇੰਨੀ ਕੁ ਗੱਲ ਜ਼ਰੂਰ ਦੱਸਣਾ ਚਾਹੂੰਗਾ, ਜੇ ਉੱਥੇ ਬੁੱਚੜਖਾਨਾ ਨਹੀਂ ਢਾਇਆ ਤਾਂ ਸ਼ਿਵ ਸੈਨਾ ਹਿੰਦ ਇਸ ਵਾਰ ਅਫਸਰਾਂ ਨੂੰ ਮਿਲ ਕੇ ਰਿਕੁਐਸਟ ਨਹੀਂ ਕਰੇਗੀ, ਇਸ ਵਾਰ ਅਸੀਂ ਸੜਕਾਂ 'ਤੇ ਉਤਰਾਂਗੇ ਔਰ ਇਸ ਵਾਰ ਅਸੀਂ ਮਤਲਬ ਪ੍ਰਸ਼ਾਸਨ ਦਾ ਔਰ ਸਰਕਾਰ ਦਾ ਬਹੁਤ ਜਲੂਸ ਕੱਢਾਂਗੇ, ਕਿਉਂਕਿ ਸਾਰੇ ਸ਼ਿਵ ਸੈਨਾ ਦੇ ਵਰਕਰਾਂ 'ਚ ਇਸ ਵਾਰ ਬਹੁਤ ਗੁੱਸਾ ਹੈ, ਕਿਉਂਕਿ ਸਾਨੂੰ ਪੂਰੇ ਪੰਜਾਬ ਤੋਂ ਫੋਨ ਆਉਣ ਲੱਗ ਗਏ ਕਿ ਤੁਸੀਂ ਤਿਆਰੀ ਕਰੋ, ਅਸੀਂ ਤੁਹਾਡੇ ਨਾਲ ਹੈ, ਪੂਰੀ ਟੀਮ ਸਾਡੇ ਨਾਲ ਤਿਆਰ ਹੈ।
ਹੂੰ।
ਇਹ ਕੱਲ੍ਹ ਦੇਖਦੇ ਹਾਂ ਹੁਣ ਕੀ ਬਣਦਾ ਇਸ ਦਾ।
ਸੋ ਬਿਲਕੁਲ ਜਿਸ ਤਰ੍ਹਾਂ ਕਿ ਜਿਹੜਾ ਮੁੱਦਾ ਸੀਗਾ ਅੱਜ ਦਾ, ਜਿਹੜੀ ਚਮਕੌਰ ਸਾਹਿਬ ਦੇ ਕੋਲ ਸਮਰਾਲੇ ਦੇ ਅਧੀਨ ਪਿੰਡ ਦੇ ਇੱਕ ਪਿੰਡ ਦੇ ਵਿੱਚੋਂ ਗਊ ਮਾਸ ਬਰਾਮਦ ਹੁੰਦਾ ਹੈ, ਤਾਂ ਦੇਖਣਾ ਇਹ ਹੋਵੇਗਾ ਜੋ ਪ੍ਰਸ਼ਾਸਨ ਨੇ ਅੱਜ ਅਫਸਰਾਂ ਨੇ ਇਹਨਾਂ ਨੂੰ ਆਸ਼ਵਾਸਨ ਦੇ ਕੇ ਉੱਥੋਂ ਭੇਜਿਆ ਕਿ ਜਿਹੜਾ ਉਹ ਬੂਚੜਖਾਨੇ ਵਾਲੀ ਸਾਰੀ ਜਗ੍ਹਾ ਵੈ ਜਿਹੜੀ ਉਹ ਔਨ the spot.